ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਪਿੰਡ ਕਾਨਾ ਢੇਸੀਆਂ ਦੇ ਮਸਲੇ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਬਲਾਕ ਦਫ਼ਤਰ ਰੁੜਕਾ ਕਲਾਂ ਵਿਖੇ ਚੌਵੀ ਅਪ੍ਰੈਲ ਨੂੰ ਧਰਨਾ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਜਗੀਰੋ ਮਹੇ ਦੀ ਬੀਤੇ ਦਿਨੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਿੰਡ ਵਿੱਚ ਅਧਿਕਾਰਤ ਪੰਚ ਲਾਉਣ ਲਈ ਬੀ ਡੀ ਪੀ ਓ ਰੁੜਕਾ ਕਲਾਂ ਤੇਜਿੰਦਰ ਸਿੰਘ ਵੱਲੋਂ ਪੰਚਾਇਤ ਮੈਂਬਰਾਂ ਨੂੰ ਚਿੱਠੀਆਂ ਕੱਢੀਆਂ ਗਈਆਂ ਸਨ, ਜਿਸ ਵਿੱਚ ਬੀ ਡੀ ਪੀ ਓ ਨੇ ਧੱਕੇ ਨਾਲ ਜਨਰਲ ਸੀਟ ਤੇ ਜਿੱਤੇ ਵਿਅਕਤੀ ਨੂੰ ਅਧਿਕਾਰਤ ਪੰਚ ਬਣਾਇਆ ਹੈ, ਜਦੋਂ ਕਿ ਪਿੰਡ ਦੀ ਸੀਟ ਐਸਸੀ ਰਿਜ਼ਰਵ ਹੈ। ਉਹਨਾਂ ਕਿਹਾ ਕਿ ਦੋ ਦਿਨ ਤੋਂ ਪਿੰਡ ਵਾਸੀ ਬੀ ਡੀ ਪੀ ਓ ਦਫ਼ਤਰ ਰੁੜਕਾ ਕਲਾਂ ਆ ਰਹੇ ਹਨ, ਪਰ ਕੋਈ ਵੀ ਅਧਿਕਾਰੀ ਆਪਣੀ ਸੀਟ ਤੇ ਨਹੀਂ ਬੈਠ ਰਿਹਾ। ਉਹਨਾਂ ਕਿਹਾ ਕਿ ਜੇਕਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਚੌਵੀ ਅਪ੍ਰੈਲ ਨੂੰ ਬੀ ਡੀ ਪੀ ਓ ਦਫ਼ਤਰ ਰੁੜਕਾ ਕਲਾਂ ਵਿਖੇ ਧਰਨਾ ਲਗਾਇਆ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਬਲਾਕ ਅਫਸਰ ਦੀ ਹੋਵੇਗੀ। ਇਸ ਮੌਕੇ ਉਹਨਾਂ ਨਾਲ ਮੁਲਕ ਰਾਜ, ਸੁਸ਼ੀਲ ਵਿਰਦੀ, ਮਹਿੰਦਰਪਾਲ ਕਾਮਰੇਡ, ਸੁ- ਸੁਭਾਸ਼ ਚੰਦਰ, ਮਨਦੀਪ ਬਿੱਟਾ, ਲਖਵੀਰ ਮਹੇ, ਬਲਜੀਤ ਕੌਰ ਪੰਚ, ਮਨੋਜ ਕੁਮਾਰ, ਡਾਕਟਰ ਜਸਵੰਤ ਸਿੰਘ ਆਦਿ ਹਾਜ਼ਰ ਸਨ। ਦੂਜੇ ਪਾਸੇ ਜਦ ਪੰਚਾਇਤ ਸੈਕਟਰੀ ਤਰਲੋਕ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਕਾਨਾ ਢੇਸੀਆਂ ਦੇ ਸਰਪੰਚ ਦੀ ਮੌਤ ਹੋਣ ਤੋਂ ਬਾਅਦ ਪੰਚਾਇਤ ਮੈਂਬਰਾਂ ਨੇ ਪਿੰਡ ਵਿੱਚ ਅਧਿਕਾਰਤ ਪੰਚ ਲਾਉਣ ਦੀ ਅਰਜ਼ੀ ਦਿੱਤੀ ਸੀ। ਇਸ ਦੇ ਸਬੰਧ ਵਿੱਚ ਪੰਚਾਂ ਦੀ ਮੀਟਿੰਗ ਬੁਲਾਈ ਗਈ ਸੀ, ਜਿਸ ਵਿੱਚ ਅੱਠ ਮੈਂਬਰ ਸ਼ਾਮਲ ਹੋਏ ਸਨ। ਸਮੂਹ ਪੰਚਾਇਤ ਮੈਂਬਰਾਂ ਦੀ ਸਹਿਮਤੀ ਨਾਲ ਅਧਿਕਾਰਤ ਪੰਚ ਦੀ ਚੋਣ ਹੋਈ ਹੈ। ਕਿਸੇ ਵੀ ਮੈਂਬਰ ਤੇ ਕੋਈ ਵੀ ਦਬਾਅ ਨਹੀਂ ਪਾਇਆ ਗਿਆ।
ਇਹ ਮਸਲਾ ਇਸ ਤਰ੍ਹਾਂ ਆ, ਪਿੰਡ ਕਾਹਨਾ ਢੇਸੀਏ ਦੀ ਲੇਡੀ ਸਰਪੰਚ ਐਸਸੀ ਸੀਗੀ, ਉਹਨਾਂ ਦੀ ਡੈਥ ਹੋ ਗਈ ਸੀ ਕੁਝ ਸਮਾਂ ਪਹਿਲਾਂ। ਤਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪੰਚਾਂ ਦੇ ਵਿੱਚੋਂ ਦੁਬਾਰਾ ਅਧਿਕਾਰਤ ਪੰਚ ਜਿਹੜਾ ਉਹ ਸਰਪੰਚ ਬਣਾਉਣਾ ਹੁੰਦਾ, ਤੇ ਬੀਡੀਓ ਸਾਹਿਬ ਨੇ ਸਰਪੰਚ ਜਿਹੜਾ ਆ ਉਹ ਚ- ਇਹ ਚੋਣ ਕਰਨ ਲਈ ਪਿੰਡ ਦਾ ਸਾਰਿਆਂ ਪੰਚਾਂ ਨੂੰ ਸੱਦ ਲਿਆ, ਤੇ ਸੱਦ ਕੇ ਉਹਨਾਂ ਨੇ ਜਨਰਲ ਕੈਟਾਗਰੀ ਦਾ ਜਿਹੜਾ ਉਹ ਸਰਪੰਚ ਬਣਾ ਦਿੱਤਾ, ਜਦ ਕਿ ਐਸਸੀ ਸਰਪੰਚ ਰਿਜ਼ਰਵ ਆ ਤੇ ਉੱਥੇ ਐਸਸੀ ਹੀ ਬਣਨਾ ਸੀ। ਤਾਂ ਇਸ ਮਸਲੇ ਦੇ ਲਈ ਜਦੋਂ ਪਿੰਡ ਦੇ ਮੋਹਤਬਾਰਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਬੀਡੀਓ ਸਾਹਿਬ ਦੇ ਕੋਲ ਪਹੁੰਚ ਕੀਤੀ ਤੇ ਬੀਡੀਓ ਸਾਹਿਬ ਉਹਨਾਂ ਨੂੰ ਨਹੀਂ ਟੱਕਰੇ। ਦੋ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ, ਖੱਜਲ ਹੁੰਦਿਆਂ ਨੂੰ, ਤੇ ਫੋਨ ਵੀ ਬੜੇ ਕੀਤੇ ਪਰ ਉਹ ਬੀਡੀਓ ਸਾਹਿਬ ਫੋਨ ਵੀ ਨਹੀਂ ਕਰਦੇ। ਇਸ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਇਹ ਚੇਤਾਵਨੀ ਵੀ ਆ ਸਾਡੀ ਸਮਝ ਲਵੇ, ਸਰਕਾਰ ਵੀ ਚੇਤਾਵਨੀ ਸਮਝ ਲਵੇ ਵੀ ਅਗਰ ਇਸ ਮਸਲੇ ਦਾ ਹੱਲ ਨਾ ਕੀਤਾ, ਐਸਸੀ ਸਰਪੰਚ ਜਿਹੜਾ ਆ ਜਿਹੜਾ ਉਹਨਾਂ ਦਾ ਹਿੱਸੇਦਾਰੀ ਉਹਨਾਂ ਨੂੰ ਨਾ ਦਿੱਤੀ ਗਈ, ਤਾਂ ਇੱਕ ਅੱਧੇ ਦਿਨ ਤੋਂ ਬਾਅਦ ਅਸੀਂ ਚੌਵੀ ਤਰੀਕ ਨੂੰ, ਇੱਕ ਅੱਧਾ ਦਿਨ ਹੋਰ ਦੇ ਦਿੰਨੇ ਬੀਡੀਓ ਸਾਹਿਬ ਨੂੰ, ਅਗਰ ਇਨਸਾਫ ਨਾ ਮਿਲਿਆ ਤਾਂ ਚੌਵੀ ਤਰੀਕ ਨੂੰ ਬੀਡੀਓ ਦਫ਼ਤਰ ਦੇ ਮੂਹਰੇ ਅਸੀਂ ਧਰਨਾ ਲਾਵਾਂਗੇ ਤੇ ਆਪਣਾ ਅਸੀਂ ਇਨਸਾਫ ਜਿਹੜਾ ਆ ਫਿਰ ਧਰਨਾ ਲਾ ਕੇ ਅਸੀਂ ਆਪਣਾ ਇਨਸਾਫ ਲਵਾਂਗੇ। ਇਹ ਤੋਂ ਬਿਹਤਰ ਆ ਉਹ ਪਹਿਲਾਂ ਹੀ ਪਿੰਡ ਦੇ ਪੰਚਾਂ ਨੂੰ ਸੱਦ ਕੇ ਜਿਹੜਾ ਸਹੀ ਮਸਲਾ ਆ ਉਹਨੂੰ ਹੱਲ ਕਰੇ, ਐਸਸੀ ਜਾਂ ਸਰਪੰਚ ਬਣਨਾ ਆ ਇਹ ਪੰਚਾਂ ਦੇ ਵਿੱਚੋਂ ਉਹਨੂੰ ਬਣਾਇਆ ਜਾਵੇ। ਇਹੀ ਸਾਡੀ ਸਰਕਾਰ ਨੂੰ ਬੇਨਤੀ ਵੀ ਆ ਤੇ ਚੇਤਾਵਨੀ ਵੀ।
ਕਾਹਨਾ ਢੇਸੀਆਂ ਦੀ ਜਿਹੜੀ ਪੰਚਾਇਤ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਵਿੱਚ ਬੀਬੀ ਜਗੀਰੋ ਮਹੇ ਜੀ ਸਰਪੰਚ ਚੁਣੇ ਗਏ ਸੀਗੇ। ਉਹਨਾਂ ਦੀ ਥੋੜ੍ਹੇ ਸਮੇਂ ਬਾਅਦ ਹੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਅ, ਪਿੰਡ ਵੱਲੋਂ, ਪੰਚਾਇਤ ਵੱਲੋਂ ਲਿਖ ਕੇ ਦਿੱਤਾ ਗਿਆ ਵੀ ਸਰਪੰਚ ਦਾ ਅਹੁਦਾ ਖਾਲੀ ਹੋਣ ਕਰਕੇ ਪਿੰਡ ਦੇ ਕੰਮ ਰੁਕੇ ਪਏ ਆ ਜੀ। ਉਸ ਬਿਹਾਫ ਤੇ ਬੀਡੀਓ ਸਾਹਿਬ ਵੱਲੋਂ ਅਧਿਕਾਰਤ ਪੰਚ ਦੀ ਚੋਣ ਕਰਨ ਦੇ ਲਈ ਸਾਰੇ ਪੰਚਾਂ ਦੀ ਮੀਟਿੰਗ ਬੁਲਾਈ ਸੀ ਦਫ਼ਤਰ। ਉਹਦੇ ਲਈ ਚਿੱਠੀ ਭੇਜੀ ਗਈ ਸੀਗੀ, ਇਤਲਾਹ ਦਿੱਤੀ ਗਈ ਸਾਰੇ ਪੰਚਾਂ ਨੂੰ ਤੇ ਸਾਰੇ ਪੰਚ ਦਿੱਤੇ ਹੋਏ ਟਾਈਮ ਤੇ ਸਤਾਰਾਂ ਤਰੀਕ ਨੂੰ ਦਫ਼ਤਰ ਹਾਜ਼ਰ ਹੋਏ ਜੀ। ਤੇ ਬੀਡੀਓ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਅ, ਚੋਣ ਕਰਨ ਦੇ ਲਈ ਜਦੋਂ ਪ੍ਰੋਸੈਸ ਸ਼ੁਰੂ ਕੀਤਾ ਗਿਆ ਹਾਜ਼ਰੀ ਲਗਵਾ ਕੇ ਸਾਰੇ ਮੈਂਬਰਾਂ ਦਾ, ਤੇ ਬੀਡੀਓ ਸਾਹਿਬ ਵੱਲੋਂ ਦੱਸਿਆ ਗਿਆ ਵੀ ਅ, ਜਿਹੜੀ ਐਸਸੀ ਕੈਟਾਗਰੀ ਦੀ ਪਹਿਲਾਂ ਸਰਪੰਚ ਸੀਗੀ ਤੇ ਹੁਣ ਅਧਿਕਾਰਤ ਪੰਚ ਦੀ ਚੋਣ ਕਰਨੀ ਆ। ਤੇ ਉਹਦੇ ਲਈ ਉਹਨਾਂ ਨੇ ਸਾਰੇ ਮੈਂਬਰ, ਨੌ ਮੈਂਬਰ ਸੀਗੇ ਜੀ, ਨੌ ਦੇ ਵਿੱਚੋਂ ਅੱਠ ਹਾਜ਼ਰ ਹੋਏ ਸੀਗੇ ਤੇ ਅੱਠ ਦੇ ਅੱਠ ਹੀ ਮੈਂਬਰਾਂ ਨੇ ਦਿਨੇਸ਼ ਕੁਮਾਰ ਜੀ ਨੂੰ ਅਧਿਕਾਰਤ ਪੰਚ ਚੁਣਨ ਦੇ ਲਈ ਸਹਿਮਤੀ ਦਿੱਤੀ। ਤੇ ਫਿਰ ਦੁਬਾਰਾ ਬੀਡੀਓ ਸਾਹਿਬ ਨੇ ਪੁੱਛਿਆ ਵੀ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਉਹ ਕਹਿੰਦੇ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਅੱਠ ਦੇ ਅੱਠ ਹੀ ਅਸੀਂ ਸਹਿਮਤ ਹਾਂ ਜੀ ਇਹਨਾਂ ਦੇ ਨਾਲ। ਤੇ ਲੇਡੀ ਪੰਚ ਵੀ ਉਹਦੇ ਵਿੱਚ ਹਾਜ਼ਰ ਸੀ, ਐਸਸੀ ਪੰਚ ਵੀ ਹਾਜ਼ਰ ਸੀ, ਜਨਰਲ ਪੰਚ ਵੀ ਹਾਜ਼ਰ ਸੀਗੇ ਜੀ। ਸਾਰਿਆਂ ਨੇ ਉਹਨਾਂ ਤੇ ਸਹਿਮਤੀ ਦਿੱਤੀ ਹੈ ਤੇ ਫਿਰ ਬੀਡੀਓ ਸਾਹਿਬ ਨੇ ਕਾਰਵਾਈ ਲਿਖਵਾਈ ਹੈ ਜੀ ਵੀ ਦਿਨੇਸ਼ ਕੁਮਾਰ ਜੀ ਨੂੰ ਜਿਹੜਾ ਹੈਗਾ ਅਧਿਕਾਰ ਦਿੱਤਾ ਜਾਂਦਾ ਆ ਅਹ ਪਿੰਡ ਦੇ ਵਿਕਾਸ ਦੇ ਕੰਮ ਚਲਾਉਣ ਦੇ ਲਈ।
ਨਹੀਂ, ਜਿਹੜੇ ਜਿਹਨਾਂ ਕਈ ਇਹਨਾਂ ਨੇ ਉੱਥੇ ਪਿੰਡ ਵਾਸੀ ਇਹੀ ਦੋਸ਼ ਲਾਉਂਦੇ ਵੀ ਐਸਸੀ ਜਿਹੜੀ ਸੀਟ ਸੀਗੀ ਤੇ ਇਹਨਾਂ ਨੇ ਜਨਰਲ ਮਾਰਤਾ।
ਦੇਖੋ ਜੀ, ਇਹਦੇ ਵਿੱਚ ਨਾ ਤਾਂ ਮੇਰੇ ਵੱਲੋਂ ਜਾਂ ਬੀਡੀਓ ਸਾਹਿਬ ਵੱਲੋਂ ਕਿਸੇ ਨੂੰ ਅਹ, ਕੋਈ ਨਾ ਦਬਾਅ ਪਾ ਕੇ ਕਿਹਾ ਗਿਆ ਜੀ। ਜੋ ਉਹਨਾਂ ਨੇ ਅੱਠ ਦੇ ਅੱਠ ਹੀ ਮੈਂਬਰਾਂ ਨੇ ਸਹਿਮਤੀ ਦਿੱਤੀ ਹੈ ਜੀ, ਉਹਦੇ ਮੁਤਾਬਕ ਹੀ ਅਸੀਂ ਜਿਹੜੀ ਚੋਣ ਲਿਖੀ ਹੈ ਉਹਨਾਂ ਦੀ ਕਾਰਵਾਈ ਦੇ ਵਿੱਚ, ਔਰ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਖੁੱਲ੍ਹੇ ਮਾਹੌਲ ਦੇ ਵਿੱਚ ਚੋਣ ਕੀਤੀ ਹੈ। ਸਾਰਿਆਂ ਦੇ ਸਾਈਨ ਹੋਏ ਆ ਜੀ, ਸਾਰਿਆਂ ਨੇ ਆਪਣੀ ਅੱਠ ਦੇ ਅੱਠਾਂ ਨੇ ਸਹਿਮਤੀ ਲਗਾਈ ਹੈ ਜੀ ਵੀ ਸਾਡੇ ਵੱਲੋਂ ਅਹ, ਇਸ ਸ਼੍ਰੀ ਦਿਨੇਸ਼ ਕੁਮਾਰ ਜੀ ਤੇ ਸਹਿਮਤੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ ਤੇ ਇਹਨਾਂ ਨੂੰ ਅਧਿਕਾਰ ਦਿੱਤਾ ਜਾਂਦਾ ਜੀ।
ਇੱਕ ਉਹਨਾਂ ਨੇ ਧਰਨਾ ਕਿਹਾ ਲਾਵਾਂਗੇ ਚੌਵੀ ਤਰੀਕ ਨੂੰ ਦਫ਼ਤਰ ਦੇ ਮੂਹਰੇ।
ਇਹਦੇ ਬਾਰੇ ਜੀ ਮੈਂ ਕੁਛ ਨਹੀਂ ਕਹਿ ਸਕਦਾ ਜੀ, ਧਰਨੇ ਬਾਰੇ ਜੋ ਵੀ ਹੈਗਾ ਇਹ ਤਾਂ ਚਲੋ ਉਹਨਾਂ ਦੀ ਹੋਊਗੀ ਜੋ ਵੀ।